ਧਰਨਿਆਂ ਦੇ ਕਾਰਨ ਹੋਏ ਨੁਕਸਾਨ ਦੀ ਪੰਜਾਬ ਸਰਕਾਰ ਤੋਂ ਵਸੂਲੀ ਹੋਵੇਗੀ, ਯਾਨੀ ਕਿ ਭਰਪਾਈ ਹੋਵੇਗੀ। ਕੇਂਦਰ ਸਰਕਾਰ ਪੰਜਾਬ ਤੋਂ ਵਸੂਲੇਗਾ ਨੁਕਸਾਨ ਦਾ ਪੈਸਾ। ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਬਕਾਇਦਾ ਚਿੱਠੀ ਲਿਖੀ ਹੈ। ਟੋਲ ਪਲਾਜ਼ਾ ਬੰਦ ਹੋਣ ਦੇ ਕਾਰਨ 1638 ਕਰੋੜ ਰੁਪਏ ਦਾ ਘਾਟਾ ਪਿਆ ਹੈ, ਜੋ ਕਿ ਕੇਂਦਰ ਦੇ ਵੱਲੋਂ ਇਹ ਅੰਕੜੇ ਜਾਰੀ ਕੀਤੇ ਗਏ ਨੇ। ਅਕਤੂਬਰ 2020 ਤੋਂ ਦਸੰਬਰ 2021 ਤੱਕ 1348.77 ਕਰੋੜ ਰੁਪਏ ਦਾ ਘਾਟਾ ਪਿਆ। ਸਾਲ 2022 ਤੋਂ 2023 ਦੇ ਵਿੱਚ 41.83 ਕਰੋੜ ਰੁਪਏ ਦਾ ਘਾਟਾ ਪਿਆ, ਜੋ ਕੇਂਦਰ ਦੇ ਵੱਲੋਂ ਇਹ ਅੰਕੜੇ ਜਾਰੀ ਕੀਤੇ ਗਏ, ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ। ਜਨਵਰੀ 2024 ਤੋਂ ਜੁਲਾਈ 2024 ਤੱਕ 179.10 ਕਰੋੜ ਦਾ ਨੁਕਸਾਨ ਹੋਇਆ। ਕੇਂਦਰ ਦੀ ਚਿੱਠੀ ਤੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਨੇ, ਇਸ ਲਈ ਨੁਕਸਾਨ ਦੀ ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਜਿਸ ਨੂੰ ਕਿ ਪੰਜਾਬ ਸਰਕਾਰ ਦਾ ਪੱਖ ਵੀ ਆ ਗਿਆ। ਤਾਂ ਧਰਨਿਆਂ ਦੇ ਕਾਰਨ ਹੋਏ ਨੁਕਸਾਨ ਦੀ ਪੰਜਾਬ ਸਰਕਾਰ ਤੋਂ ਵਸੂਲੀ ਹੋਵੇਗੀ, ਕਿਉਂਕਿ ਜਦੋਂ ਕਿਸਾਨਾਂ ਦੇ ਧਰਨੇ ਲੱਗਦੇ ਨੇ, ਹਾਈਵੇ ਜਾਮ ਹੁੰਦੇ ਨੇ, ਟੋਲ ਬੰਦ ਹੁੰਦੇ ਨੇ, ਤਾਂ ਸਿੱਧੇ ਤੌਰ ਤੇ ਜਿਹੜਾ ਕਿ ਟੋਲ ਨੂੰ ਲੈ ਕੇ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ। ਜਿਹੜੀ ਸਿੱਧੀ ਤੌਰ ਤੇ ਜਿਹੜੀ ਇਨਕਮ ਹੈ ਟੋਲ ਪਲਾਜ਼ਾ ਦੀ ਵੱਖ-ਵੱਖ ਦੀ, ਉਸ ਨੂੰ ਲੈ ਕੇ ਜਿਹੜਾ ਕਿ ਇਹਨਾਂ ਅੰਕੜਿਆਂ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਕਿ ਵੱਖ-ਵੱਖ ਸਮੇਂ ਤੇ ਕਿੰਨਾ ਕਿੰਨਾ ਨੁਕਸਾਨ ਹੋਇਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਪੰਜਾਬ ਸਰਕਾਰ ਤੋਂ ਜੋ ਕਿ ਵਸੂਲੀ ਕੀਤੀ ਜਾਵੇਗੀ, ਜਿਹੜਾ ਕਿ ਧਰਨਿਆਂ ਦੇ ਕਾਰਨ ਟੋਲ ਪਲਾਜ਼ਿਆਂ ਤੇ ਪੈਸਿਆਂ ਦਾ ਨੁਕਸਾਨ ਹੋਇਆ, ਵੱਡਾ ਅੰਕੜਾ ਵੀ ਕੇਂਦਰ ਨੇ ਸਾਂਝਾ ਕਰ ਦਿੱਤਾ ਹੈ, ਕੀ ਕੋਈ ਜਾਣਕਾਰੀ?
ਦੇਖੋ, ਇਹ ਚਿੱਠੀ ਜਿਹੜੀ ਹੈ ਇਹ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਚੀਫ ਸੈਕਟਰੀ ਨੂੰ ਜਿਹੜੀ ਉਹ ਲਿਖੀ ਗਈ ਹੈ ਔਰ ਇਸ ਦੇ ਵਿੱਚ ਬਕਾਇਦਾ ਤੌਰ ਤੇ ਜ਼ਿਕਰ ਕੀਤਾ ਗਿਆ, ਕਿਉਂਕਿ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਧਰਨੇ ਕਈ ਥਾਵਾਂ ਦੇ ਉੱਤੇ ਕਿਸਾਨਾਂ ਦੇ ਚੱਲਦੇ ਰਹੇ ਔਰ ਇਸ ਵਜ੍ਹਾ ਕਰਕੇ ਜਿਹੜਾ ਵਾ ਉਹ ਟੋਲ ਪਲਾਜ਼ਾ ਖੋਲ੍ਹ ਦਿੱਤੇ ਗਏ, ਯਾਨੀ ਕਿ ਫ੍ਰੀ ਕਰ ਦਿੱਤੇ ਗਏ। ਜਿਹੜੇ ਉੱਥੋਂ ਗੱਡੀਆਂ ਨਿਕਲਦੀਆਂ ਸੀ ਉਹਨਾਂ ਦਾ ਕੋਈ ਜਿਹੜਾ ਕਿਰਾਇਆ, ਉਹਨਾਂ ਨੂੰ ਟੋਲ ਨਹੀਂ ਲੱਗਦਾ ਸੀਗਾ। ਅੰਕੜੇ ਦਿੱਤੇ ਗਏ ਅਕਤੂਬਰ 2020 ਤੋਂ ਦਸੰਬਰ 2021 ਦੇ ਵਿੱਚ 1348 ਕਰੋੜ ਦਾ ਨੁਕਸਾਨ ਹੋਇਆ। 2022 ਤੋਂ 2023 ਦੇ ਦੌਰਾਨ 41.83 ਲੱਖ ਦਾ ਨੁਕਸਾਨ ਹੋਇਆ, 41 ਕਰੋੜ 83 ਲੱਖ ਦਾ। ਜਨਵਰੀ 2024 ਤੋਂ ਲੈ ਕੇ ਜੁਲਾਈ 24 ਤੱਕ ਜਿਹੜਾ 179 ਕਰੋੜ ਦਾ ਜਿਹੜਾ ਨੁਕਸਾਨ ਹੋਇਆ ਵਾ, ਇਸ ਦਾ ਜ਼ਿਕਰ ਕੀਤਾ ਗਿਆ ਵਾ। ਔਰ ਇਹ ਕਿਹਾ ਕਿ NHAI ਨੂੰ, ਟੋਲ ਵਸੂਲੀ ਏਜੰਸੀਆਂ ਨੂੰ ਉਹਨਾਂ ਦੇ ਨੁਕਸਾਨ ਦੀ ਭਰਪਾਈ ਜਿਹੜੀ ਉਹ ਕਰਨੀ ਪੈਂਦੀ ਹੈ ਔਰ ਰਾਜ ਤੋਂ ਵਸੂਲੀ ਜਿਹੜੀ ਹੈ ਇਸ ਬਾਬਤ ਕੀਤੀ ਜਾ ਸਕਦੀ ਹੈ। ਇਸ ਤਰੀਕੇ ਦੀ ਕੀਤੀ ਗਈ ਗੱਲਬਾਤ ਜਿਹੜੀ ਕੀਤੀ ਗਈ। ਹਰਪਾਲ ਸਿੰਘ ਚੀਮਾ ਜਿਹੜੇ ਸੂਬੇ ਦੇ ਖਜ਼ਾਨਾ ਮੰਤਰੀ ਨੇ, ਉਹਨਾਂ ਨੂੰ ਇਸ ਬਾਬਤ ਜਦੋਂ ਕੱਲ੍ਹ ਸਵਾਲ ਵੀ ਕੀਤਾ ਗਿਆ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਔਰ ਇਸ ਦੇ ਲਈ ਕੇਂਦਰ ਸਰਕਾਰ ਹੀ ਇਸ ਬਾਬਤ ਜ਼ਿੰਮੇਵਾਰ ਹੈ।
ਪੰਕਜ, ਜੋ ਕਿ ਇਹ ਵੱਖ-ਵੱਖ ਅੰਕੜੇ ਸਾਂਝੇ ਕੀਤੇ ਗਏ ਨੇ ਕੇਂਦਰ ਦੇ ਵੱਲੋਂ, ਸਿਰਫ ਜੋ ਧਰਨਿਆਂ ਦੇ ਕਾਰਨ ਟੋਲ ਬੰਦ ਹੋਏ ਨੇ ਉਸੇ ਗੱਲ ਦਾ ਜ਼ਿਕਰ ਹੈ, ਜਾਂ ਕਰੋਨਾ ਪੀਰੀਅਡ ਦੀ ਗੱਲ ਕਰੀਏ, ਕਰੋਨਾ ਟਾਈਮ ਜੋ ਕਿ ਨੁਕਸਾਨ ਹੈ ਉਸ ਗੱਲ ਦਾ ਵੀ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ?
ਦੇਖੋ, ਮੁੱਖ ਤੌਰ ਤੇ ਤਾਂ ਕਿਉਂਕਿ ਤੁਹਾਨੂੰ ਯਾਦ ਹੋਏਗਾ, ਪਹਿਲਾ ਜਿਹੜਾ ਕਿਸਾਨ ਧਰਨਾ ਹੈ ਉਹ ਲੱਗਾ ਸੀਗਾ, ਤਕਰੀਬਨ 1 ਸਾਲ ਚੱਲਿਆ ਸੀਗਾ। 2020 ਅਕਤੂਬਰ ਤੋਂ ਲੈ ਕੇ 2021 ਦਸੰਬਰ ਤੱਕ ਦਾ ਅੰਕੜਾ ਜਿਹੜਾ ਸਭ ਤੋਂ ਵੱਡਾ ਨੁਕਸਾਨ 1348 ਕਰੋੜ ਰੁਪਏ ਦਾ ਇਹ ਅੰਕੜਾ ਜਿਹੜਾ ਉਹ ਦਿੱਤਾ ਗਿਆ। ਔਰ ਸੂਬੇ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੁੱਲ 1638 ਕਰੋੜ ਰੁਪਏ ਦਾ ਇਸ ਬਾਬਤ ਜਿਹੜਾ ਉਹ ਨੁਕਸਾਨ ਹੋਇਆ ਟੋਲ ਓਪਨ ਕਰਨ ਦੀ ਵਜ੍ਹਾ ਕਰਕੇ। ਮੁੱਖ ਤੌਰ ਤੇ ਕਿਸਾਨਾਂ ਦੇ ਧਰਨੇ ਦੀ ਵਜ੍ਹਾ ਕਰਕੇ ਇਸ ਗੱਲ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ।
ਹਾਂ, ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਧਰਨਿਆਂ ਦੇ ਕਾਰਨ ਹੋਏ ਨੁਕਸਾਨ ਦੀ ਪੰਜਾਬ ਸਰਕਾਰ ਤੋਂ ਵਸੂਲੀ ਕੇਂਦਰ ਦੇ ਵੱਲੋਂ ਕੀਤੀ ਜਾਵੇਗੀ, ਇਹ ਵੱਡੀ ਖਬਰ ਹੈ। ਸਿੱਧੇ ਤੌਰ ਤੇ ਟੋਲ ਪਲਾਜ਼ਿਆਂ ਦੇ ਨਾਲ ਵੀ, ਕਿਸਾਨਾਂ ਦੇ ਧਰਨੇ ਦੇ ਨਾਲ ਵੀ ਜੁੜੀ ਹੋਈ ਖਬਰ ਹੈ। ਕੇਂਦਰ ਸਰਕਾਰ ਪੰਜਾਬ ਤੋਂ ਨੁਕਸਾਨ ਦਾ ਪੈਸਾ ਵਸੂਲੇਗਾ। ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈ ਬਕਾਇਦਾ, ਉਸ ਦੇ ਵਿੱਚ ਅੰਕੜੇ ਵੀ ਸਾਂਝੇ ਕੀਤੇ ਗਏ ਨੇ ਕਿ ਕਿੰਨਾ ਨੁਕਸਾਨ ਹੋਇਆ। ਕੇਂਦਰ ਦਾ ਕਹਿਣਾ ਕਿ ਟੋਲ ਪਲਾਜ਼ਾ ਬੰਦ ਹੋਣ ਦੇ ਕਾਰਨ 1638 ਕਰੋੜ ਰੁਪਏ ਦਾ ਘਾਟਾ ਪਿਆ, ਜਿਸ ਤੇ ਕਿ ਪੰਜਾਬ ਸਰਕਾਰ ਦਾ ਪੱਖ ਵੀ ਹੈ। ਖਜ਼ਾਨਾ ਮੰਤਰੀ ਹਰਪਾਲ ਚੀਮਾ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਨੇ, ਇਸ ਲਈ ਨੁਕਸਾਨ ਦੇ ਲਈ ਵੀ ਕੇਂਦਰ ਸਰਕਾਰ ਹੀ ਜ਼ਿੰਮੇਵਾਰ ਹੈ।